ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੇ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਇੰਨਾ ਮਾਣ ਬਖਸ਼ਦੇ ਆ। ਉਮੀਦ ਹੈ ਤੁਸੀਂ ਇੱਦਾਂ ਹੀ ਸਾਨੂੰ ਪਿਆਰ ਦਿੰਦੇ ਰਹੋਗੇ। ਤੇ ਲਓ ਜੀ, ਮਾਤਾ ਦੀ ਤਿਆਰੀ ਅਸੀਂ ਲੱਗੇ ਹੋਏ ਆ ਕਰਾਉਣ ਪਟਨਾ ਸਾਹਿਬ ਦੀ। ਤੇ ਮਾਤਾ ਨੇ ਹੁਣ ਪਟਨਾ ਸਾਹਿਬ ਦੀਆਂ ਟਿਕਟਾਂ ਹੋਈਆਂ ਹੋਈਆਂ, ਇਹਨਾਂ ਨੇ ਚਾਰ ਤਰੀਕ ਨੂੰ ਚੜ੍ਹਨਾ ਹੈ ਜੀ ਟ੍ਰੇਨ ਪਟਨਾ ਸਾਹਿਬ ਨੂੰ। ਪਤਾ ਨਹੀਂ ਹੁਣ ਪਟਿਆਲੇ ਤੋਂ ਜਾਣਾ ਹੈ, ਕਿਉਂਕਿ ਕੁਛ ਕਹਿੰਦੇ ਵੀ ਟ੍ਰੇਨਾਂ ਬੰਦ ਵੀ ਹੋ ਗਈਆਂ, ਕੁਛ ਜਿਹੜੀਆਂ ਹੁਣ ਪਤਾ ਨਹੀਂ ਹੁਣ ਸਰਕਾਰ ਨੇ ਕਿਆ ਕਰਿਆ ਕਿਆ ਨਹੀਂ, ਪਤਾ ਨਹੀਂ ਹੁਣ। ਬਾਕੀ ਬਾਕੀ ਉਹ ਮਿਸ ਹੋ ਗਈ ਹੈ ਬੀਬੀ ਦੀ, ਰੋਪੜ ਤੋਂ ਜਾਣਾ ਤਾਂ ਬੀਬੀ ਨੇ ਵੈਸੇ। ਅਤੇ ਸਰਕਾਰ ਬੀਬੀ ਨੇ ਹੁਣ ਜਾਣਾ ਹੈ ਜੀ ਫਤਿਹਗੜ੍ਹ ਸਾਹਿਬ ਤੋਂ, ਬਸੀ ਤੋਂ। ਅਤੇ ਮਾਤਾ ਦੀ ਆਪਾਂ ਲੱਗੇ ਹਾਂ ਹੁਣ ਤਿਆਰੀ ਕਰਾਉਣ। ਅਤੇ ਤਿਆਰੀ ਤੋਂ ਪਹਿਲਾਂ ਆਪਾਂ ਤੁਹਾਡੀ ਮੁਲਾਕਾਤ ਬੀਬੀ ਨਾਲ ਵੀ ਕਰਾ ਦਈਏ ਅਤੇ ਬਾਕੀ ਜੋ ਵੀ ਗੱਲਾਂ ਬਾਤਾਂ ਸਾਡੀਆਂ ਹੁੰਦੀਆਂ ਰਹਿਣੀਆਂ ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਅਤੇ ਮਾਤਾ ਬੈਠੀ ਹੈ, ਕਿਉਂਕਿ ਸਾਡਾ ਤਾਂ ਦੇਖੋ ਜੀ, ਚਲੋ ਮਾਤਾ ਚੱਲੀ ਤਾਂ ਗੁਰੂ ਘਰੇ ਆ, ਪਰ ਸਾਡਾ ਮਨ ਬੜਾ ਉਦਾਸ ਆ ਅਤੇ ਇੱਕ ਪਾਸੇ ਖੁਸ਼ ਵੀ ਵੀ ਚਲੋ ਵਧੀਆ ਮਾਤਾ ਯਾਤਰਾ ਕਰੂਗੀ ਸਾਡੀ। ਪਰ ਉਦਾਸ ਐਂ ਆ ਵੀ ਵੀ ਹੁਣ ਘਰ ਦੇ ਵਿੱਚ ਕੋਈ ਦਿਖਣਾ ਨਹੀਂ ਹੈ ਨਾ, ਵੀ ਜਦ ਬੀਬੀ ਘਰ ਦੇ ਵਿੱਚ ਹੁੰਦੀ ਆ ਤਾਂ ਹਾਕ ਮਾਰਦੇ ਬੀਬੀ ਏ ਬੀਬੀ ਏ, ਵੀ ਚੱਲ ਕਹਿੰਦੇ ਨੀ ਹੁੰਦੇ ਵੀ ਜਦ ਮਾਂ ਘਰ ਦੇ ਵਿੱਚ ਹੁੰਦੀ ਆ ਆਟੋਮੈਟਿਕ ਹੀ ਹਾਕ ਵੱਜ ਹੀ ਜਾਂਦੀ ਵੀ ਬੀਬੀ। ਪਰ ਹੁਣ ਬੀਬੀ ਨੇ ਜਾਣਾ ਤਾਂ ਘਰ ਵੀ ਸਾਨੂੰ ਖਾਊਂ ਵੜੂ ਖਾਊਂ ਵੜੂ ਕਰੀ ਜਾਣਾ। ਵੀ ਇੱਕ ਮਨ ਵੀ ਖੁਸ਼ ਆ ਵੀ ਚਲੋ ਚੰਗੀ ਗੱਲ ਆ, ਯਾਤਰਾ 'ਤੇ ਚੱਲੇ ਆ, ਸਾਡਾ ਫਰਜ਼ ਵੀ ਬਣਦਾ ਚਲੋ ਵੀ ਯਾਤਰਾ ਮਾਤਾ ਨੂੰ ਜਾਣਾ, ਘੁਮਾਉਣਾ ਵੀ ਸਾਨੂੰ ਚਾਹੀਦਾ ਸਿਆਣਿਆਂ ਨੂੰ। ਅਤੇ ਮਾਤਾ ਬੈਠੀ ਐ ਤਿਆਰ ਪਰ ਤਿਆਰ ਹਾਲੇ ਕਰੀ ਨਹੀਂ ਨੇ ਤਿਆਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਸਭ ਠੀਕ ਠਾਕ ਰਹੋ, ਵਧੀਆ ਰਹੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ, ਤੁਹਾਡੇ ਛੋਟੇ ਬੱਚਿਆਂ ਨੂੰ ਤੇ ਮੇਰੀਆਂ ਧੀਆਂ ਨੂੰ ਮਹਾਰਾਜ ਚੜ੍ਹਦੀ ਕਲਾ ਮਾ ਰੱਖੇ। ਚਾ ਪੁੱਤ ਮੈਂ ਜਾਣਾ ਪਟਨਾ ਸਾਹਿਬ ਨੂੰ, ਤੁਸੀਂ ਸਾਰੇ ਆ ਜਾਓ, ਆਪਾਂ ਚੱਲੀਏ, ਮੈਂ ਵੀ ਤੁਹਾਡੇ ਗੱਲ ਚੱਲਾਂ, ਤੁਸੀਂ ਮੇਰੇ ਗੱਲ ਚੱਲੋ।
ਲੈ ਬੀਬੀ ਕਿੰਨੀ ਖੁਸ਼ ਆ ਨਾ ਜਾ- ਜਾਣ ਨੂੰ, ਮੈਂ ਜਾਣਾ ਹੈ, ਖੁਸ਼ ਹੋ ਕੇ। ਸਾਡਾ ਤਾਂ ਮਨ ਐ ਕਰਦਾ ਵੀ ਹਾਂ ਬੀਬੀ ਚੱਲੀ।
ਹੁਣ ਤਾਂ ਜੀ ਮੈਂ ਗੁਰਦੁਆਰਾ ਸਾਹਿਬ ਨੂੰ ਚੱਲੀ ਐ, ਜਾਂ ਸਦਾ ਲਈ ਜਾਣਾ ਜਦ ਰੋਣ, ਹੁਣ ਤਾਂ ਮੈਂ ਮੁੜ ਆਉਣਾ।
ਨਾ ਇਹ ਤਾਂ ਇਹ ਮੈਂ ਉਹ ਫੁੱਦੂ ਜਿਹੀਆਂ ਗੱਲਾਂ ਕਰੀ ਜਾਂਦੀ ਬੀਬੀ, ਤੂੰ ਕਿਆ ਗੱਲਾਂ ਚੋਂ ਗੱਲ ਹੈ।
ਨਹੀਂ ਨਹੀਂ ਪੁੱਤ, ਆਏਂ ਹੈ ਗੱਲ, ਹੁਣ ਯਾਤਰਾ ਤਾਂ ਜਾਣਾ ਹੀ ਜਾਣਾ ਵੀ ਇਹ ਤਾਂ ਬਹੁਤ ਕਰਮਾਂ ਵਾਲੇ ਕਰਦੇ ਹੁੰਦੇ ਪੁੱਤ ਯਾਤਰਾ। ਜੋ ਮੇਰੇ ਕਰਮਾਂ ਮਾ ਹੈਗਾ ਲਿਖਿਆ ਹੋਇਆ, ਜਿੱਥੇ ਜਿੱਥੇ ਮੈਂ ਯਾਤਰਾ ਕਰਨੀ ਹੈ, ਉਹ ਹਰ ਹਾਲਤ ਕਰਨੀ ਹੈ।
ਉਹ ਤਾਂ ਠੀਕ ਆ ਗੱਲ, ਭਲੇ ਹੁਣ ਤਾਂ ਬਾਰਾਂ ਦਿਨ ਨਹੀਂ ਮੁੜਨਾ।
ਹਾਂ, ਚੱਲ ਕੋਈ ਗੱਲ ਨਹੀਂ, ਤਾਂ ਕਿਆ ਗੱਲ, ਲੈ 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 ਲੈ।
ਬੱਲੇ ਬੱਲੇ।
ਉੱਥੇ ਸੇਵਾ ਕਰੂੰਗੇ ਆਪਣਾ ਬਰਤਨਾਂ ਦੀ, ਆਪਣਾ ਲੰਗਰਾਂ ਦੀ, ਘੁੰਮੂਗੇ ਵਧੀਆ ਅਤੇ ਸਾਡਾ ਰਾਹ ਸਾਫ਼ ਹੋਊਗਾ। ਮਹਾਰਾਜ ਸਭ ਨੂੰ ਹੁਕਮ ਦੇਵੇ, ਇਹ ਗੁਰਦੁਆਰਾ ਜਾਣ ਨੂੰ ਸਭ ਦਾ ਤੰਦਰੁਸਤੀ ਰੱਖੇ ਮਹਾਰਾਜ।
ਮੈਂ ਤੂੰ ਪਹਿਲਾਂ ਨਹੀਂ ਮੁੜ ਸਕਦੀ ਹੁਣ?
ਸਭ ਵਾਸਤੇ ਦਰਵਾਜ਼ੇ ਖੁੱਲ੍ਹੇ ਗੁਰੂ ਮਹਾਰਾਜ ਦੇ।
ਤੂੰ ਤੂੰ ਪਹਿਲਾਂ ਨਹੀਂ ਮੁੜ ਸਕਦੀ?
ਮੈਂ ਨਹੀਂ, ਹੁਣ ਟ੍ਰੇਨ ਕੇ ਲਈ ਆਉਣਾ, ਸੀਟ ਬੁੱਕ ਕਰਾਈ ਵੀ ਹੈ ਨਾ।
ਅੱਛਾ।
ਹੁਣ ਬਾਰਾਂ ਕੁ ਦਿਨ, ਬਾਰ੍ਹਵੇਂ ਦਿਨ ਤਾਂ ਆ ਜਾਣਾ ਜੀ ਅਸੀਂ। ਅੱਜ ਤਰੀਕ ਤਾਂ ਹੋ ਗਈ ਤਿੰਨ, ਦਿਨ ਵੀ ਕਿਹੜੇ ਰਹਿ ਗਏ।
ਕੱਲ੍ਹ ਨੂੰ ਜਾਣਾ ਹੈ ਨਾ?
ਹਾਂ, ਪਰਸੋਂ ਨੂੰ ਪਹੁੰਚੂਗੀਆਂ।
ਚਾਰ ਤਰੀਕ ਨੂੰ। ਪਰਸੋਂ ਨੂੰ ਪਹੁੰਚ ਜਾਣਾ।
ਤੇ
ਜਾਣੀ ਕਿ ਤੁਸੀਂ ਇੱਥੇ ਹਫ਼ਤਾ ਰਹੋਗੇ ਪੂਰਾ?
ਹਾਂ, ਵਾ ਹਫ਼ਤਾ ਪੂਰਾ ਰਹਿ ਜਾ ਲੱਗਣਾ।
ਓਹੋ ਹੋ, ਅਸੀਂ ਕਿਵੇਂ ਰਹੋਗੇ? ਤੂੰ ਤਾਂ ਚੱਲ ਆਪਣੀ ਬੀਬੀ ਸਹੇਲੀਆਂ 'ਚ ਰਹਿ ਲੂੰਗੀ, ਗੁਰੂ ਮਹਾਰਾਜ ਤੇ ਚੱਲ ਸੇਵਾ ਕਰ ਲੂੰਗੀ, ਮਨ ਤੇਰਾ ਹੋਰ ਹੋ ਜੂ।
ਹੁਣ ਤੁਸੀਂ
ਅਸੀਂ ਕਿਆ ਕਰੂੰਗੇ?
ਤੁਸੀਂ ਹੁਣ ਆਪਣੇ ਘਰ ਰਹੋ ਭਾਈ।
ਸਾਡਾ ਮਨ ਨਹੀਂ ਲੱਗਣਾ।
ਲੈ, ਲੱਗ ਜਾਣਾ ਪੁੱਤ ਮਨ। ਮਨਿੰਦਰ ਨੂੰ ਸਾਂਭ ਕੇ ਰੱਖਿਓ ਮੇਰੇ ਨੂੰ। ਮਨਿੰਦਰ ਜੀ ਮੇਰਾ ਬਹੁਤ ਮੋਹ ਕਰਦਾ, ਮੇਰਾ ਪੁੱਤ ਆ ਜਿਹੜਾ।
ਚਲੋ।
ਹੁਣ ਮੈਨੂੰ ਉਹਦੀ ਟੈਨਸ਼ਨ ਹੈ ਵੀ ਉਹਨੇ ਅੱਜ ਮੈਂ ਉਹਨੂੰ ਕਹਿਣਾ ਵੀ ਪੁੱਤ ਤੂੰ ਉਰੇ ਰਾਤ ਰਹਿ ਜਾ। ਹੁਣ ਇਹ ਨਹੀਂ ਪਤਾ ਵੀ ਅਸੀਂ ਰਾਤ ਨੂੰ ਤੜਕੇ ਨੂੰ ਕਿਹੜੇ ਵੇਲੇ ਚਲੇ ਜਾਣਾ, ਵੀ ਫਿਰ ਉਹ ਦੇਖੂਗਾ। ਮੈਂ ਕਿਹਾ ਚੱਲ ਮੇਰੇ ਕੋਲ ਰਾਤ ਰਹਿ ਜੂਗਾ ਅੱਜ। ਮਨਿੰਦਰ ਮੇਰਾ ਪੁੱਤ ਆ ਜੀ, ਬਹੁਤ ਮੋਹ ਕਰਦਾ ਮੇਰਾ।
ਹੂੰ।
ਸਭ ਦੇ ਇੱਕ ਨੇ ਕਰਨ ਮਾਂ ਬਾਪਾਂ ਦੇ, ਜਿਹੜੇ ਜੋ ਵੀ ਬੱਚੇ ਸਭ ਇੱਕ ਨੇ ਆਪਣੇ ਮਾਂ ਬਾਪਾਂ ਦੇ ਮੋਹ ਕਰਨ। ਅਤੇ ਮੇਰੇ ਪੁੱਤ ਦੋਵੇਂ ਬਹੁਤ ਲਾਇਕ ਹੈ ਅਤੇ ਮੈਂ ਨੇਕੀ ਇਹਨਾਂ ਦੀ ਚੱਕ ਨਹੀਂ ਸਕਦੀ ਬਈ। ਬਹੁਤ ਵਧੀਆ ਟਾਈਮ ਲੰਘਦਾ ਪੁੱਤ ਇਹਨਾਂ ਦੇ ਗੈਲ ਮੇਰਾ। ਨਹੀਂ, ਅੱਜ ਕੱਲ੍ਹ ਐਸਾ ਜ਼ਮਾਨਾ ਹੈ, ਕੋਈ ਆਪਣੇ ਮਾਂ ਬਾਪ ਨੂੰ ਕੋਈ ਨਹੀਂ ਪੁੱਛਦਾ, ਪਰ ਮੇਰੇ ਪੁੱਤ ਮੈਨੂੰ ਪੁੱਛ ਰਹੇ ਹੈ, ਪੁੱਛ ਕੇ ਮੈਨੂੰ ਗੱਲ ਕਰਦੇ ਹਰੇਕ। ਬਈ ਪਤਾ ਨਹੀਂ ਮੈਂ ਮਹਾਰਾਜ ਦੇ ਘਰ 'ਚ ਜਾਂਦੀ ਹਾਂ ਤਾਂ ਕਰਕੇ ਵਾਹਿਗੁਰੂ ਮੇਰੇ ਉੱਪਰ ਦਿਆਲ ਹੈ। ਪਰ ਅੱਜ ਦਿਨ ਮੈਂ ਸੁਖੀ ਬਹੁਤ ਹੈ ਰੱਜ ਕੇ, ਅਤੇ ਮੇਰੇ ਦੋਵੇਂ ਪੁੱਤ ਬਹੁਤ ਲਾਇਕ ਹੈ, ਬਹੂ ਵੀ ਠੀਕ ਹੈ, ਧੀਆਂ ਵੀ ਠੀਕ ਹੈ, ਮੇਰੇ ਜਵਾਈ ਵੀ ਠੀਕ ਠਾਕ ਹੈ, ਵਧੀਆ ਹੈ।
ਦੇਖੋ ਜੀ, ਸਾਨੂੰ ਤਾਂ ਗਰੀਬੀ ਯਾਦ ਆ ਵੀ ਜਿਹੜਾ ਸਾਡੇ ਨਾਲ ਕੁਝ ਬੀਤਿਆ ਗਰੀਬੀ ਦੇ ਵਿੱਚ, ਸਾਡੀ ਮਾਂ ਨੇ ਸਾਨੂੰ ਕੱਕਣਾ ਪਾਲਿਆ, ਸਾਨੂੰ ਸਭ ਕੁਝ ਯਾਦ ਆ। ਵੀ ਪਰਮਾਤਮਾ, ਆਪਾਂ ਤਾਂ ਇਹ ਗੱਲ ਕਹੂੰਗੇ ਵੀ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਬੰਦਾ ਗਰੀਬੀ ਦੇਖਦਾ, ਗਰੀਬੀ ਨਹੀਂ ਭੁੱਲਿਆ, ਉਹ ਬੰਦਾ ਕਾਮਯਾਬ, ਉਹ ਕਦੇ ਮਾਰ ਨਹੀਂ ਖਾਂਦਾ।
ਚਲੋ ਕੋਈ
ਕਿਉਂਕਿ ਜੀ ਸਾਨੂੰ ਤਾਂ ਅੱਜ ਵੀ ਗਰੀਬੀ ਯਾਦ ਆ, ਉਹ ਸਮਾਂ ਯਾਦ ਆ, ਅਸੀਂ ਲੋਕਾਂ ਦੇ ਘਰ ਟੀ ਵੀ ਦੇਖਣੇ, ਬਰਫ਼ ਲੈਣ ਜਾਣੀ, ਜੇ ਰੋਟੀ ਨਾ ਬਣਨੀ ਤਾਂ ਅਸੀਂ ਰੋਟੀ ਮੰਗ ਮੰਗ ਲੈਣੀ ਬੀਬੀ ਨੇ, ਮਾਤਾ ਨੇ ਵਿਚਾਰੀ ਨੇ ਕਹਿ ਦੇਣਾ ਚਾਚਿਆਂ ਨੂੰ ਵੀ ਹਾਂ ਭਾਈ ਸਾਡੇ ਆਟਾ ਨਹੀਂ, ਕਿਉਂਕਿ ਹੁੰਦਾ ਹੋਏ ਵੀ ਸਭ ਕੁਛ ਤਾਂ, ਪਰ ਸਾਡੀ ਮਾਂ ਨੂੰ ਚੱਕਣ ਦਾ ਹੁਕਮ ਤਾਂ ਕਿਉਂ ਕਾਹਤੇ, ਕਿਉਂਕਿ ਡੈਡੀ ਨੇ ਸਾਡੇ ਥੋੜ੍ਹੇ ਕੱਬੇ ਦੇ ਸੁਭਾਅ ਤੇ ਕੈੜੇ ਜਿਹੇ ਤੇ, ਹਨਾ।
ਬਹੁਤ ਔਖਾ ਟਾਈਮ ਕੱਟਿਆ ਚਲੋ, ਪਰ ਮੈਂ ਹੁਣ ਭੁੱਲ ਗਈ, ਵਾਹਿਗੁਰੂ ਨੇ ਮੈਨੂੰ ਭੁਲਾਤਾ। ਪਰ ਜਿਹੜੀ ਮੇਰੇ ਯਾਦ ਹੈ, ਮੈਂ ਬੈਠ ਕੇ ਇਕੱਲੀ ਯਾਦ ਕਰਦੀ ਹਾਂ ਵੀ ਅਸੀਂ ਇਹੋ ਜਿਹੀ ਗਰੀਬੀ ਬਹੁਤ ਕੱਟੀ ਹੈ, ਕੋਈ ਲੇਖਾ ਨਹੀਂ ਛੱਡਿਆ।
ਤਾਂ ਹੀ ਬੀਬੀ ਪਰਮਾਤਮਾ ਨੇ ਆਪਾਂ ਨੂੰ ਇੱਥੇ ਤੱਕ ਪਹੁੰਚਾ ਦਿੱਤਾ।
ਹੁਣ ਵਾਹਿਗੁਰੂ ਮੇਰੇ ਪਰ ਹੁਣ ਦਿਆਲ ਹੈ, ਉਹਨੇ ਮੇਰੇ ਪੁੱਤ ਬਹੁਤ ਲਾਇਕ ਨਿਕਲ ਗਏ, ਉਹਨਾਂ ਪਰ ਗਏ ਨਹੀਂ, ਉਹ ਸ਼ਰਾਬੀ ਖਰਾਬਿਆਂ ਗਏ।
ਹੂੰ।
ਜੋ ਟਾਈਮ ਕੱਟਿਆ ਤਾਂ ਮੈਂ, ਮੇਰੇ ਬੱਚੇ ਨਹੀਂ ਉਹਨਾਂ ਪਰ ਗਏ, ਉਹ ਗਏ ਆਪਣੇ ਮਾਮਿਆਂ ਪਰ। ਮੇਰੇ ਭਾਈਆਂ ਨੂੰ ਵੀ ਕੋਈ ਬੈਰ ਨਹੀਂ ਹੈਗਾ, ਭਾਈ ਵੀ ਮੇਰਾ ਬਥੇਰਾ ਉਹ ਹੈ, ਪਰ ਜਿਹੜੀ ਇਹੀ ਹੈ ਵੀ ਮੈਨੂੰ ਭਾਈ।
ਇੱਕ ਭੈਣ ਨੇ ਕਮੈਂਟ ਮਾਰਿਆ ਵੀ ਤੁਹਾਡਾ ਮਾਮਾ ਆਉਂਦਾ ਕਾਹਤੇ ਨਹੀਂ ਜੀ, ਕਿਉਂਕਿ ਉਹ ਇੰਨਾ ਕੁ ਉਹਦਾ ਬੰਦੇ ਸਾਡੇ ਮਾਮੇ ਦਾ ਕੰਮਕਾਰ ਆ, ਉੱਥੋਂ ਛੱਡ ਕੇ ਆਉਣਾ ਉਹਦੇ ਵਾਸਤੇ ਬਹੁਤ ਮੁਸ਼ਕਲ ਆ।
ਹਾਂ
ਉਹ ਪੰਜਾਬ ਦੇ ਵਿੱਚ ਜੇ ਕਿਤੇ ਆਊਗਾ ਪੰਜ ਚਾਰ ਸਾਲ ਬਾਅਦ ਮਾੜਾ ਮੋਟਾ ਕਿਤੇ ਗੇੜਾ ਮਾਰ ਜਾਂਦਾ ਅਤੇ ਨਹੀਂ ਉਹ ਨਹੀਂ ਆਉਂਦਾ, ਹੈ ਨਾ, ਉਹ ਤਾਂ ਆ ਨਹੀਂ ਸਕਦਾ।
ਬਸ ਚਲੋ ਰਾਜੀ ਰਹਿ, ਤੇ ਭੈਣਾਂ ਨੂੰ ਤਾਂ ਭਾਈ ਸਦਾ ਲਈ ਉਹ ਚਾਹੀਦੇ ਹੈ, ਰਾਜੀ ਰਹਿ, ਪਰ ਜਿੱਥੇ ਵੀ ਬੈਠਾ ਹੈ ਰਾਜੀ ਰਹਿ, ਸਭ ਦੇ ਭਾਈ ਰਾਜੀ ਰਹਿਣ, ਕਿਸੇ ਪਿੱਛੇ ਮੇਰਾ ਭਾਈ ਵੀ ਠੀਕ ਰਹੇ, ਸਭ ਦੇ ਪੁੱਤ,
ਚਲੋ ਹਾਂ, ਸਦਾ ਲਈ ਚਾਹੀਦੇ ਆ, ਰਾਜੀ ਰਹੇ ਬਸ। ਪਰਮਾਤਮਾ ਸਭ ਦੇ ਭੈਣਾਂ ਨੂੰ ਭਰਾਵਾਂ ਨੂੰ ਤੰਦਰੁਸਤ ਰੱਖੇ।
ਸਭ ਦੇ ਪੁੱਤ ਰਾਜੀ ਰਹੇ, ਸਭ ਦੀਆਂ ਧੀਆਂ ਰਾਜੀ ਰਹਿਣ, ਕਿਸੇ ਪਿੱਛੇ ਮੇਰਾ ਪਰਿਵਾਰ ਵੀ ਠੀਕ ਰਹੇ।
ਹੂੰ, ਠੀਕ ਰਹੇ। ਅੱਛਾ ਹੁਣ ਮੈਨੂੰ ਐਸਾ ਤੇਰੀ ਤਿਆਰੀ ਕਰਾਈਏ ਫਿਰ ਆਪਾਂ ਹੁਣ ਵੀ ਇੱਕ ਪੈਕਿੰਗ ਕਰਾ ਦਈਏ ਤੇਰੀ।
ਤਿਆਰੀ ਹੁਣ ਮੇਰੀ ਤੁਸੀਂ ਪੈਕਿੰਗ ਕਰਾਇਓ।
ਹੈਂ, ਬੀਬੀ ਲੈ ਕੇ ਆਈ ਹੈ ਜੀ ਫੁੱਲਾਂ ਵਾਲਾ ਬੈਗ। ਹਾਂ ਕਿਆ ਕਹਿੰਦੇ ਸੀ?
ਨਹੀਂ, ਮੈਂ ਕਿਹਾ ਹੁਣ ਮੈਂ ਤਿਆਰੀ ਓ ਤਿਆਰੀ ਹੈ ਜੀ, ਹੁਣ ਜਾਣਾ ਹੈ।
ਤੇ ਇੱਕ ਵੀ ਮੈਨੂੰ ਐ ਦੱਸ,
ਮੈਂ ਆ ਕੇ ਤੁਹਾਨੂੰ ਪੁੱਤ ਮਿਲੂੰਗੀ, ਤੁਸੀਂ ਕੁਝ ਮੰਗਾਉਣਾ ਹੈ ਯਾਤਰਾ ਤੇ ਤਾਂ ਮੈਨੂੰ ਜ਼ਰੂਰ ਦੱਸੋ, ਮੈਂ ਤੁਹਾਨੂੰ ਲੈ ਕੇ ਆਉਂਗੀ।
ਦੱਸਿਓ ਜੀ, ਪਟਨਾ ਸਾਹਿਬ ਜਾਣਾ ਬੀਬੀ ਨੇ, ਤੇ ਮੈਨੂੰ ਐ ਦੱਸ ਕੋਈ ਦਵਾਈ ਬੂਟੀ ਕੁਛ ਖਾਣ ਪੀਣ ਵਾਸਤੇ ਲੈ ਕੇ ਆਉਣਾ,
ਹਾਂ, ਮੈਂ ਕੁਛ ਨਹੀਂ ਖਾਂਦੀ ਇਹ ਜਿਹੀਆਂ ਚੀਜ਼ਾਂ, ਨਹੀਂ, ਮੈਂ ਮੈਂ ਕੁਛ ਨਹੀਂ ਦਿੰਦੀ, ਮੈਂ ਕੁਛ ਨਹੀਂ ਖਾਣਾ, ਦਵਾਈ ਮੈਂ ਆਪਣੀ ਲੈ ਲਈ,
ਕੋਈ ਟੌਫੀ ਵਗੈਰਾ ਜਿਵੇਂ ਅੰਬਰਧਾਰੀਆਂ ਗੋਲੀਆਂ ਵਗੈਰਾ? ਹਾਂ
Incoming voice call from Sadababina.
ਮੈਂ ਇਹ ਜਿਹੀਆਂ ਚੀਜ਼ਾਂ ਨਹੀਂ ਮੈਂ ਖਾ ਕੇ।
ਲਓ ਜੀ, ਮਨਿੰਦਰ ਲੱਗਿਆ ਹੈ ਰੋਣ, ਕਿਉਂਕਿ ਰੋਣ ਦੀ ਵਜ੍ਹਾ ਹੈਗੀ ਬੀਬੀ। ਬੀਬੀ ਰੋਣ ਦੀ ਵਜ੍ਹਾ ਕਾਹਤੇ ਆਏ, ਕਾਹਤੇ ਰੋਣ ਲੱਗਿਆ, ਆਪਾਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ। ਤੇ ਹੁਣ ਇਹ
ਹਾਂ ਗਾਤੇ
ਬੀਬੀ ਨੇ ਦਿੱਤਾ ਜੀ ਰਵਾ, ਤੇ ਹੁਣ ਹਾਂ ਤੈਂ ਰਵਾਇਆ,
ਨਾ, ਮੈਂ ਕੋਈ ਨਹੀਂ ਰਵਾਇਆ, ਮੈਂ ਕਹੀ ਮੈਂ ਤੇ ਦੂੰਗੇ ਨਹੀਂ ਪੁੱਤ ਨੂੰ ਕਿਆ ਲੈਣਾ, ਰੋਣਾ ਨਹੀਂ ਹੈਗਾ, ਰੋਂਦਾ ਕਾਤੇ ਹੈਂ? ਕਾਤੇ ਰੋਂਦਾ, ਕਾਤੇ ਰੋਂਦਾ?
ਰੋਂਦਾ ਕਾਹਤੇ ਨੂੰ ਐਂ ਦੱਸ ਪਹਿਲਾਂ।
ਤੈਂ ਲੈਣਾ ਕਿਆ ਹੈ? ਗੱਲ ਲੈਣਾ? ਚੰਗਾ ਕੋਈ ਨਾ, ਮੈਂ ਤੈਨੂੰ ਗੱਲ ਲੈ ਜੂੰਗੀ, ਗੱਲ ਲੈ ਜੂੰਗੀ, ਬਸ ਰੋ ਨਾ।
ਰੋਣਾ ਮੇਰਾ ਪੁੱਤ ਬਹੁਤ ਸਾਰੀ।
ਮਨਿੰਦਰ ਤਾਂ ਲੱਗਿਆ ਹੋਇਆ ਜੀ ਰੋਣ।
ਮੈਂ ਗਏ ਲੈ ਕੇ ਜਾਊਂਗੀ।
ਬੀਬੀ ਕਾਹਤੇ ਰੋਂਦਾ ਦੱਸ ਮਾੜਾ ਜਿਹਾ।
ਵੀ ਗਏ ਜਾਣਾ ਵੀ ਪਟਨਾ ਸਾਹਿਬ ਨੂੰ।
ਕਿੱਥੇ ਨੂੰ? ਬੀਬੀ ਨੇ ਜਾਣਾ ਜੀ ਪਟਨਾ ਸਾਹਿਬ ਨੂੰ, ਤਾਂ ਮਨਿੰਦਰ ਕਹਿੰਦਾ ਮੈਂ ਵੀ ਜਾਣਾ ਬੀਬੀ ਤੇਰੇ ਨਾਲ।
ਕੋਈ ਨਹੀਂ, ਮੈਂ ਲੈ ਕੇ ਜਾਊਂਗੀ ਆਪਣੇ ਪੁੱਤ ਨੂੰ।
ਤੇ ਹੁਣ ਨਿਆਣਾ ਇੱਕ ਤਾਂ ਇੱਕ ਟੂ ਮਨਿੰਦਰ ਦੇ ਸਕੂਲ ਦਾ ਚੱਲਦਾ ਹੈ ਜੀ ਟਾਈਮ। ਮਨਿੰਦਰ ਕਿਉਂਕਿ ਤੇਰਾ ਸਕੂਲ ਲੱਗਦਾ ਲੱਗਿਆ ਹੋਇਆ, ਤਾਂ ਕਰਕੇ ਹੁਣ ਤੈਨੂੰ ਬੀਬੀ ਲਿਜਾ ਨਹੀਂ ਸਕਦੀ ਇੱਕਣ। ਅੱਛਾ,
ਲੈ ਜਾਣਾ, ਲੈ ਜਾਣਾ, ਅਗਲੀ ਵਾਰੀ ਗਿਆ ਨਹੀਂ।
ਅਗਲੀ ਵਾਰ ਤੂੰ ਗਈ ਤੀ ਬੀਬੀ, ਠੀਕ ਆ। ਤੂੰ ਪਹਾੜਾਂ ਨੂੰ ਗਿਆ ਤਾਂ ਗਿਆ ਤਾਂ ਨਾ, ਤੂੰ ਬੀਬੀ ਨੂੰ ਲੈ ਕੇ ਗਿਆ ਤਾਂ?
ਹਾਂਜੀ। ਹਾਂ
ਹਾਂ, ਬੀਬੀ ਨੂੰ ਹੈ ਆ ਜੋਹਰ ਜੀ ਨੂੰ ਗਏ ਤੇ ਜ਼ਿਆਦਾ।
ਹਾਂ, ਦੇ ਕੇ ਮੈਂ
ਉਹ ਦੇਖੋ ਝੂਠ ਏ, ਉਹ ਝੂਠ। ਬੀਬੀ ਕਹਿੰਦੀ ਮੈਂ ਤੈਨੂੰ ਇੱਥੇ ਹੀ ਚੀਜ਼ੀ ਦਵਾ ਦੇਣੀ ਹੈ, ਕਿਆ ਖਾਣਾ ਪੀਣਾ ਬੀਬੀ ਕਹਿੰਦੀ ਮੈਨੂੰ ਦੱਸ ਦੇ, ਕਿਆ ਲੈਣਾ ਬੀਬੀ ਕਹਿੰਦੀ।
ਜਿਹੜਾ ਕੋ ਮੇਰਾ ਪੁੱਤ ਕਹੂਗਾ ਵੀ ਮੈਨੂੰ ਇਹ ਕੱਪੜੇ ਲਿਆ ਦੇ, ਜਿਹੜਾ ਕੁਛ ਮੇਰਾ ਪੁੱਤ ਕਹੂਗਾ ਮੈਂ ਉਹੀ ਆਪਣੇ ਪੁੱਤ ਨੂੰ ਲੈ ਕੇ ਆਉਂਗੀ। ਮੇਰਾ ਪੁੱਤ ਰੋਂਦਾ ਕਿਤੇ, ਇਹਨੂੰ ਪਤਾ ਨਹੀਂ ਵੀ ਬੀਬੀ ਨੇ ਆ ਜਾਣਾ ਹੈ, ਵੀ ਬੀਬੀ ਨੇ ਕਿੱਥੇ ਜਾਣਾ ਹੈ।
ਮਨਿੰਦਰ
ਮੈਂ ਵੀ ਤਾਂ ਤੈਨੂੰ ਛੱਡ ਕੇ ਥੋੜ੍ਹਾ ਕਿਤੇ ਜਾਣਾ, ਮੈਂ ਤਾਂ ਉਰੀ ਹੈ। ਹੈਂ ਹਾਂ, ਮੈਂ ਦੱਸਣਾ ਨਹੀਂ ਸੀ ਮੰਨਦੀ। ਲੈ ਕੇ ਜਾਣਾ ਫਿਰ ਮੈਂ ਲੈ ਜਾਣਾ ਮਾਂ ਨੂੰ, ਰੋਣਾ ਕਾਤੇ ਲੈ ਜਾਣਾ, ਮੈਂ ਗਏ ਲੈ ਜਾਣਾ।
ਜਾਣਾ ਹੈ,
ਇਹ ਹਜੇ ਮੋਹ ਹੁੰਦਾ ਆਪਣੇ ਦਾਦੀਆਂ ਦਾ। ਹਾਂ, ਜਾਊਗਾ ਮੇਰੇ ਘਰ, ਜਾਣਾ ਕਾਤੇ ਨੀ? ਆਪਣੀ ਤਿਆਰੀ ਕਰ ਲੈ ਚੰਗਾ। ਹਾਂ, ਜਾਊਗਾ ਮੇਰੇ।
ਤਿਆਰੀ ਕਰ ਲੈ ਤੂੰ, ਠੀਕ ਆ? ਕੱਲ੍ਹ ਨੂੰ ਸਕੂਲ ਜਾਣਾ ਵੀ ਆ।
ਸਕੂਲ ਦਾ ਛੱਡ ਪਰ ਜਾ ਜਾਣਾ ਯਾਤਰਾ ਨੂੰ ਗਏ। ਹੂੰ ਲਗਾ ਜਾਣਾ ਫਿਰ ਕਿਆ ਜਾਣਾ।
ਬੀਬੀ ਸਕੂਲ ਕਰਕੇ ਮਨਿੰਦਰ ਔਖਾ ਹੈ। ਤੂੰ ਮੇਰੀ ਗੱਲ ਸੁਣ, ਤਾਂ ਲੈਣਾ ਕਿਆ ਮੈਨੂੰ ਆਇਆ ਦੱਸ, ਤੇਰਾ ਜਨਮ ਦਿਨ ਆਉਂਦਾ। ਹਿੰਡ ਨਹੀਂ ਕਰੀਦੀ ਹੁੰਦੀ ਪੁੱਤ, ਚੱਕਣ ਬੜੇ ਕਹਿੰਦੇ ਉੱਕਣ ਮੰਨੀ ਦਾ।
ਤੂੰ ਚੁੱਪ ਕਰ ਜਾ, ਤੂੰ ਹੁਣੇ ਹੁਣੇ ਤਿਆਰ ਹੈ ਵਾਹ ਨਾ ਮੈਂ ਲੈ ਕੇ ਜਾਣਾ ਭਾਈ। ਇਹ ਵੀਡੀਓ ਵਿੱਚ ਵੀ ਮੈਂ ਕਹਿੰਦੀ ਵੀ ਮੈਂ ਪੁੱਤ ਆਪਣਾ ਪੋਤਾ ਲੈ ਕੇ ਜਾਣਾ, ਔਰ ਰੋਂਦਾ ਏ। ਮੈਂ ਮੈਂ ਕਰਾਂ ਕਿਹਾ ਵੀ ਮੈਂ ਇਹਨੂੰ ਦੱਸਣਾ ਨਹੀਂ ਸੀ ਚਾਹੁੰਦੀ, ਮਾਸੀ ਨੇ ਦੱਸਤਾ।
ਫਿਰ ਹੁਣ ਤਾਂ ਅਸੀਂ ਤੈਨੂੰ ਵੀ ਨਹੀਂ ਫਿਰ ਭੇਜਣਾ ਬਸ, ਜੇ ਮਨਿੰਦਰ ਰੋਣ ਲੱਗ ਗਿਆ। ਠੀਕ ਆ ਮਨਿੰਦਰ?
ਹੋਰ ਫਿਰ ਮੈਨੂੰ ਨਾ ਭੇਜਿਓ ਭਾਈ, ਮੈਂ ਨਹੀਂ ਜਾਂਦੀ, ਮੇਰਾ ਮਨਿੰਦਰ ਰੋਂਦਾ ਜਦ।
ਹਾਂ
ਹਾਂ, ਮਨਿੰਦਰ ਰੋਂਦਾ ਨਾ ਮੇਰਾ,
ਚੱਲ ਰੋਲਾ ਪੁੱਤ, ਚੱਲੀਏ ਘਰ ਨੂੰ,
ਮਨਿੰਦਰ ਰੋਂਦਾ ਮੇਰਾ, ਮੈਂ ਛੱਡ ਕੇ ਥੋੜ੍ਹਾ ਜਾਣਾ ਆਪਣੇ ਮਨਿੰਦਰ ਨੂੰ।
ਚੱਲੀਏ ਘਰ ਨੂੰ।
ਹਾਂ,
ਹੋ
ਕਿਆ ਲੈਣਾ ਤੈਂ? ਤੈਂ ਕਿਆ ਲੈਣਾ? ਤੂੰ ਖਾਣਾ ਪੀਣਾ ਦਵਾਂ? ਪੈਸੇ ਦਵਾਂ? ਹਾਂ, ਕਿਆ ਲੈਣਾ? ਠੰਡਾ ਪੀਣਾ? ਠੰਡਾ ਪੀਣਾ? ਹਾਂ, ਕਿਆ ਲੈਣਾ?
ਕਿਆ ਲੈਣਾ ਦੱਸ,
ਗੱਲ ਕਰ, ਕਿਆ ਲੈਣਾ ਪੁੱਤ, ਕਿਆ ਲੈਣਾ?
ਕਿਆ ਲੈਣਾ ਦੱਸ,
ਹੁਣ ਤਾਂ ਉੱਥੇ ਜਾਂਦੇ ਨੇ, ਕਿਆ ਲੈਣਾ ਦੁਕਾਨ ਤੇ? ਉਹ ਨਾਲ ਤਾਂ ਜਾਣਾ ਏ, ਨਾਲ ਤਾਂ ਤਾਂ ਜਾਣਾ ਭਲਾ ਮੇਰੇ ਨਾਲ।
ਚੱਲੀਏ ਹੁਣ ਘਰ ਨੂੰ।
ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਬਾਕੀ ਜੋ ਵੀ ਪੈਕਿੰਗ ਕਰਦੇ ਹਾਂ ਆਪਾਂ ਤੁਹਾਨੂੰ ਹੁਣ ਸ਼ਾਮ ਨੂੰ ਦਿਖਾਉਂਦੇ ਹਾਂ, ਕਿਉਂਕਿ ਸ਼ਾਮ ਨੂੰ ਕਰਾਂਗੇ ਪੈਕਿੰਗ। ਤੇ ਆਹ ਲਿਆਂਦਾ ਮਾਤਾ ਵਾਸਤੇ ਨਵਾਂ ਬੈਗ। ਤੇ ਚੱਲੀਏ ਘਰ ਨੂੰ, ਮਿਲਦੇ ਹਾਂ ਜੀ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਆ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਅਸੀਂ ਆਏ ਮੰਮੀ ਕੋਲ, ਮੰਮੀ ਦੀ ਹੋ ਗਈ ਜਾਣ ਦੀ ਤਿਆਰੀ। ਇੰਨੇ ਦਿਨ ਦੇ ਵੇਟ ਕਰਦੇ ਸੀ, ਟਿਕਟ ਮਿਲ ਗਈ ਤੇ ਹੁਣ ਮੰਮੀ ਉਹਨਾਂ ਨੇ ਕੱਲ੍ਹ ਨੂੰ ਜਾਣਾ। ਜਾਣਾ ਕਿੱਥੋਂ ਹੈ ਹਜੇ ਪੱਕਾ ਨਹੀਂ ਪਤਾ ਹੈਗਾ।
ਅੰਬਾਲੇ ਤੋਂ।
ਅੰਬਾਲੇ ਤੋਂ।
ਕਲੀਅਰ ਹੋ ਗਿਆ ਵੀ ਅੰਬਾਲੇ ਤੋਂ ਜਾਣਾ ਹੈ।
ਹੂੰ।
ਸਵੇਰੇ ਪੰਜ ਜਾਂ ਛੇ ਵਜੇ ਤੁਰਨਗੇ ਤੇ ਫਿਰ ਹੁਣ ਹਾਂ, ਆਪਣੇ ਪੰਜਾਬ ਦੇ ਵਿੱਚ ਟ੍ਰੇਨਾਂ ਬੰਦ ਆ, ਨਹੀਂ ਤਾਂ ਇਹਨਾਂ ਨੇ ਚੜ੍ਹਨਾ ਤਾਂ ਰੋਪੜ ਤੋਂ, ਹਨਾ?
ਹਾਂ, ਉੱਥੇ ਤੋਂ ਟ੍ਰੇਨ ਲੇਟ ਹੋਣੀ ਹੈ ਇੱਥੇ। ਅੱਛਾ। ਹੂੰ।
ਹਾਂ।
ਤੇ ਅਸੀਂ
ਤੇ ਅਸੀਂ ਵੀ ਕਰਮ ਵਾਲੇ ਆ ਹਨਾ, ਜਿਹੜੇ ਭੇਜਣੇ ਵਾਲੇ ਨੇ। ਅਸੀਂ ਤਾਂ ਕਿਹਾ ਮੰਮੀ ਨੂੰ ਕਿਹਾ ਘੁੰਮਿਆ ਭਾਈ, ਜੇ ਤਾਂ ਮੌਸਮ ਹੋਇਆ ਖਰਾਬ ਹੈ ਤਾਂ ਮੈਂ ਵੀਡੀਓ 'ਚ ਵੀ ਕਹਿੰਦੇ ਵੀ ਫੇਰ ਭਾਈ ਆਪਣਾ ਛੇਤੀ ਮੁੜਨੇ ਦੀ ਗੱਲ ਕਰਿਓ, ਕਿਉਂਕਿ ਕੁਦਰਤ ਮੂਹਰੇ ਕਿਸੇ ਦੇ ਬਾਂਹ ਨਹੀਂ ਚੱਲਦੀ ਹੈਗੀ। ਨੁਕਸਾਨ 'ਚ ਨੁਕਸਾਨ ਆ ਆਪਣਾ, ਇਹਨਾਂ ਦਾ ਫਾਇਦਾ ਹੀ ਦੇਖਿਓ ਵੀ ਚੱਲ ਜਿਹੜਾ ਮੱਥਾ ਟੇਕ ਹੋ ਜਾਵੇ ਉਹੀ ਸਭ ਤੋਂ ਵਧੀਆ ਗੱਲ ਆ। ਵੀ ਆਪਣਾ ਜੇ ਤਾਂ ਤੁਹਾਨੂੰ ਲੱਗੇ ਵੀ ਉੱਥੇ ਮੌਸਮ ਖਰਾਬ ਆ, ਫਿਰ ਤਾਂ ਤੁਸੀਂ ਮੱਥਾ ਟੇਕ ਕੇ ਆਉਣ ਦੀ ਗੱਲ ਕਰਿਓ।
ਹੂੰ
ਜੇ ਹੋਇਆ ਮੌਸਮ ਠੀਕ, ਫਿਰ ਭਾਵੇਂ ਸੇਵਾ ਕਰ ਲਈ, ਕਿਉਂਕਿ ਰੋਜ਼ ਹੁਣ ਬੱਦਲ ਚੜ੍ਹ ਕੇ ਆ ਜਾਂਦਾ, ਡਰ ਲੱਗਦਾ। ਠੀਕ ਆ ਨਾ? ਵੀ ਸਾਰੇ ਆਪਣੇ ਘਰ ਨੂੰ ਜਿੱਦਾਂ ਚੱਲੇ ਆ, ਸਾਰੇ ਆਪਣੇ ਘਰ ਨੂੰ ਏਦਾਂ ਹੀ ਹੱਸਦੇ ਦੁੱਸਦੇ ਘਰ ਨੂੰ ਆਉਣ, ਇਹੀ ਵਧੀਆ ਗੱਲ ਹੈ। ਇੱਦਾਂ ਸਾਡੀ ਅੱਜ ਸਵੀਟੀ ਵੀ ਪਹੁੰਚੀ ਹੋਈ ਹੈ ਨਾਲ।
ਸੀਟੀ ਵੀ ਮੈਨੂੰ ਭੇਜਣ ਆਈ ਹੈ।
ਹੂੰ ਹੂੰ। ਤੇ ਹੁਣ
ਨਾਲ ਰਾਹ ਨੂੰ ਦੇਖਦੀ ਹੈ। ਤੇ ਮੰਮੀ ਕਰ ਲਈ ਤਿਆਰੀ ਹੁਣ?
ਹਾਂ, ਉਹ ਮੈਂ ਤਾਂ ਪੁੱਤ ਤੁਹਾਨੂੰ ਉਡੀਕਦੀ ਹਾਂ, ਮੈਂ ਕਿਹਾ ਚੱਲ ਮੇਰੇ ਕੱਪੜੇ ਕੁੱਪੜੇ ਪਾ ਦੂੰਗੇ, ਵੀ ਮੈਨੂੰ ਪਤਾ ਨਹੀਂ ਨਾ ਲੱਗਦਾ ਵੀ ਕਿਆ ਹੈ, ਕਿਹੜੇ ਸੂਟ ਗਿਆ, ਕਿਹੜੀ ਚੁੰਨੀ ਹੈ ਜਾਂ ਕਿਹੜੀ ਨਹੀਂ, ਵੀ ਚੱਲ ਪਾ ਦੂਗੀ ਇਹ ਕੱਪੜੇ।
ਹੂੰ। ਹੂੰ। ਉੱਥੇ ਤਾਂ ਇੰਨੀ ਮੰਮੀ ਉਹ ਵੀ ਨਹੀਂ ਹੈਗੀ, ਉੱਥੇ ਤਾਂ ਜੇ ਤੂੰ ਕਾਟਨ ਦੀਆਂ ਚੁੰਨੀਆਂ ਲੈ ਲਈ, ਜਿਵੇਂ ਤੂੰ ਕਹਿੰਦੀ ਗਰਮੀ ਆ, ਦੂਈਆਂ ਚੁੰਨੀਆਂ ਨਹੀਂ ਤੇਰੀ ਉੱਥੇ ਚੱਲਣੀਆਂ।
ਹਾਂ।
ਹੁਣ ਜਿਹੜੇ ਲੈ ਲੈਂਦੇ ਉਹਨੂੰ ਤਾਂ ਆਦਤ ਆ।
ਨਾ ਨਾ, ਮੈਂ ਕੋ ਉਹ ਵੀ ਲੈ ਲੈਣੀ।
ਬਾਕੀ ਹਾਂ ਕਾਟਨ ਦੀ ਵੱਧ ਰੱਖੋ ਕਿ
ਪਰ ਇੱਕ ਅੱਧਾ ਕੱਪੜਾ ਜ਼ਰੂਰ ਗਰਮ ਪਾ ਦੀ, ਮੀਂਹ ਕਣੀ ਦਾ ਨਹੀਂ ਪਤਾ ਹੁੰਦਾ।
ਨਹੀਂ ਨਹੀਂ, ਫਿਰ ਵੀ ਕਹਿੰਦੇ ਗਰਮੀ ਬਹੁਤ ਆ, ਉੱਥੇ ਤਾਂ ਲੋੜ ਨਹੀਂ ਹੈਗੀ। ਜੇ ਮੀਂਹ ਪੈ ਵੀ ਗਿਆ ਮੌਸਮ ਠੀਕ ਹੋਣਾ ਇਹਨਾਂ ਨੂੰ, ਗਰਮੀ ਬਹੁਤ ਆ ਉੱਥੇ।
ਅੱਛਾ ਹੈ ਬੀਬੀ?
ਹਾਂ।
ਹਾਂ, ਗਰਮ ਹੀ ਹੈ।
ਪਰ ਇੱਕ ਅੱਧਾ ਉਹ ਕੰਬਲ ਛੋਟਾ ਮੋਟਾ ਪਾ ਲਿਓ, ਕਿਉਂਕਿ ਤੁਸੀਂ ਏਸੀ 'ਚ ਕਦੇ ਪਏ ਨਹੀਂ ਇੰਨਾ ਚਿਰ ਹਨਾ, ਫਿਰ ਬੰਦੇ ਦਾ ਸਰੀਰ ਹੋ ਜਾਂਦਾ।
ਹਮ।
ਜੇ ਹੁਣ ਤੁਸੀਂ ਏਸੀ ਵਾਲੇ ਕਮਰੇ ਲੈ ਲਏ ਉੱਥੇ।
ਹੂੰ, ਇਹ ਵੀ ਹੋ ਸਕਦਾ।
ਤੇ ਬਾਕੀ ਪਰਮਾਤਮਾ ਭਾਈ ਸਭ ਦੀ ਯਾਤਰਾ ਨੂੰ ਠੀਕ ਠਾਕ ਰੱਖੇ, ਜਿੰਨੇ ਵੀ ਚੱਲੇ ਆ।
ਅਸੀਂ ਵੀ ਬਹੁਤ ਭਾਗਾਂ ਵਾਲੇ ਆ ਵੀ ਬੀਬੀ ਚੱਲੀ ਆ ਜੀ ਸਾਡੀ, ਹਨਾ?
ਹਾਂ। ਹੂੰ।
ਹੁਣ ਇਹ ਤੋਂ ਵੱਡੀ ਸੇਵਾ ਕਿਆ ਹੋ ਸਕਦੀ ਆ।
ਸਹੀ ਗੱਲ ਹੈ।
ਚੱਲ ਪੁੱਤ, ਰਾਜੀ ਰਹੋ ਭੇਜਣੇ ਵਾਲੇ, ਤੰਦਰੁਸਤੀ ਰੱਖਾ ਤੁਹਾਨੂੰ ਭੇਜਣੇ ਵਾਲਿਆਂ ਨੂੰ।
ਹੂੰ।
ਤੇ ਚੱਲ ਹੁਣ ਚੱਲ ਜੀ, ਕਰਦੀ ਪੈਕਿੰਗ। ਚੱਲ ਚੱਲ ਬੀਬੀ ਆ ਫਿਰ ਸਾਨੂੰ ਦੱਸ ਵੀ ਕਿਆ ਕਿਆ ਪਾਉਣਾ ਤਾਂ ਆ ਜਾ।
ਹਾਂ ਹਾਂ, ਚਲੋ। ਤੇ ਬਹੁਤ ਕੱਪੜੇ ਪੈ ਜਾਣੇ ਹਜੇ।
ਉਹ ਬ- ਪੈ ਜਾਣੇ ਆਈਓ ਇਹ ਵੀ ਥੋੜੇ ਰੱਖਣੇ ਅਸੀਂ, ਵੀ ਬਹੁਤੇ ਨਹੀਂ ਸਾਤੇ ਚੱਕ ਹੁੰਦੇ, ਸਾਬਣ ਲਾ ਕੇ ਧੋ ਲੈ ਕਰਨੇ ਜਦ।
ਤੇ ਚਾਰ ਪੰਜ ਸੂਟ ਨੇ, ਪੰਜ ਛੇ ਸੂਟ ਨੇ।
ਛੇ ਹੈ, ਸੱਤਵਾਂ ਪੱਕ ਜਾਣਾ। ਉਹ ਬਾਹਰ ਲੜਕਦਾ।
ਤੁਹਾਨੂੰ ਜਿਹੜੇ ਮਰਜ਼ੀ।
ਲਓ ਜੀ, ਬੀਬੀ ਦੀ ਹੁਣ ਤਾਹਾਂ ਮਾਰੀਆਂ ਪਈਆਂ ਤੇ ਹੁਣ ਲੱਗੇ ਆ ਜੀ ਵਿਆਹ ਤਾਂ ਦੀ ਪੈਕਿੰਗ ਕਰਨ। ਬੀਬੀ, ਕੋਈ ਦਵਾਈ ਬੂਟੀ?
ਦਵਾਈ ਬੂਟੀ ਲੈ, ਪੱਤਾ ਮੰਗਾਉਣਾ ਜੇ ਤੇ ਤੇ ਉਹ ਜਾ।
ਸਿਰ ਦਰਦ ਦਾ ਹਨਾ?
ਵੀ ਹਾਂ, ਬੁਖਾਰ ਦਾ ਸਭ ਕਾਸੀ ਦੇਣਾ ਦਾ।
ਹਾਂ ਚਲੋ, ਮੈਂ ਲਿਆਉਂਗਾ, ਅਸੀਂ ਲਿਆ।
ਰਾਣੇ ਤੇ ਲਿਆ ਦੀ ਵੀ ਬੀਬੀ ਨੇ ਜੱਟ ਨੂੰ ਜਾਣਾ।
ਠੀਕ ਆ।
ਉਹ ਕੋਈ ਬਿਸਕੁਟ ਵਗੈਰਾ?
ਕੋਈ
ਇੱਕ ਪੈਕਟ ਲਿਆਂਦਾ ਬਸ।
ਬਿਸਕੁਟਾਂ ਦਾ ਕਿਉਂ ਖਾਂਦੇ ਨਹੀਂ?
ਖਾਣੇ ਨੂੰ ਮੈਂ ਨਹੀਂ ਨਾ ਇੰਨਾ ਖਾਂਦੀ।
ਪਤਾ ਕਿ ਟ੍ਰੇਨ 'ਚ ਤਾਂ ਮਿਲ ਜਾਣਾ ਇਹਨਾਂ ਨੂੰ।
ਕੋਈ ਟੌਫੀ ਟੂਫੀ ਲਿਆ ਦੂੰਗਾ ਤੈਨੂੰ ਚੂਸਣ ਨੂੰ, ਅੰਬਾਂ ਉਂਬਾਂ ਵਾਲੀਆਂ।
ਟੌਫੀਆਂ ਟੂਫੀਆਂ ਲਿਆ ਦਿਓ।
ਟੌਫੀਆਂ ਉਹ ਲੈ ਆਈ ਦਸ ਰੁਪਏ ਦੇ ਬਹੁਤ।
ਦਸ ਰੁਪਏ ਦੇ ਬੀਬੀ ਗੱਲਾਂ ਕਹੀ ਗਈ ਜਿਵੇਂ ਜਵਾਕ ਆ ਬੀਬੀ।
ਕਿਆ ਕਰਨੀ ਆ?
ਨਹੀਂ ਚੱਲ ਲਿਆ ਦੂੰਗਾ ਅਸੀਂ ਆਪੇ।
ਖਾਂਦੀ ਨਹੀਂ ਨਾ ਮੈਂ। ਅੰਬਰਧਾਰੇ ਦੀਆਂ ਲਿਆ ਦੀ ਜੇ ਲਿਆਉਂਦੀਆਂ ਹੋਈਆਂ।
ਹਾਂ, ਅੰਬਰਧਾਰਾ ਦੇਖ ਲੈਣਾ ਹਨਾ ਤੂੰ
ਵੀਹ ਵੀਹ ਕੁ ਰੁਪਏ ਦਾ ਜ਼ਿਆਦਾ ਨਾ ਦੇ, ਮੈਂ ਮੋੜ ਕੇ ਲੈ ਕੇ ਆਉਣੀ ਆ ਫਿਰ ਘਰ ਨੂੰ ਵੀ ਕਿਆ ਫਾਇਦਾ।
ਐਂ ਕਰਿਓ, ਥੋੜੀਆਂ ਹੀ ਲਿਆਇਓ ਤੁਸੀਂ, ਵਿੱਚ ਵੀ ਨਾ ਰੱਖਿਓ ਇਹਦੇ, ਇਹਨਾਂ ਨੂੰ ਚਿਪ ਚਿਪ ਕਰਨ ਲੱਗ ਜਾਣਾ ਗਰਮੀ ਕਰ।
ਹੁਣ ਤੂੰ ਦੱਸ ਮੈਨੂੰ, ਤੂੰ ਕਹਿੰਦੀ ਕਿੰਨੇ ਆ?
ਇਹ ਥੋੜੇ ਗਿੱਲੇ ਆ, ਇਹਨਾਂ ਨੂੰ ਹੁਣ ਫੋਲ ਦੋ ਇਹਨਾਂ ਨੂੰ।
ਖੋਲ ਖੋਲ ਲਵਾਂ।
ਹੁਣ ਇਹਨਾਂ ਨੂੰ ਸਵੇਰੇ ਪਾਏ ਚੁੰਨੀਆਂ ਵਿੱਚੋਂ ਕੱਢ ਲੈਂਦੀ ਮੈਂ। ਇਹਨਾਂ ਦੇ ਵਿੱਚੇ ਨੇ ਚੁੰਨੀਆਂ ਹੋਰ ਸੂਟਾਂ ਦੀਆਂ ਤਾਂ ਹਨਾ।
ਚੁੰਨੀ ਹਾਂ,
ਆਹ ਦੇ,
ਵੀ ਚਾਂਦੀ ਦਾ ਆਪ ਦੇਖ ਲਈ ਕਿਤੇ ਬੀਬੀ ਵਿਚਾਰੀ ਥੋਲ ਜੇ ਫਿਰ
ਆਹ ਦੇਖੋ, ਇਹ ਇਹ ਚ ਵੀ ਕੱਢ ਦੋ।
ਉਹਨੇ ਚੁੰਨੀਆਂ ਤਾਂ ਪਾਤੀਆਂ ਆ। ਛੂਟ ਗੱਲ ਦੀ ਆ ਹੈ, ਇਹਦੇ ਗੱਲ ਦੀ ਹਾਂ ਹੈ।
ਉਹ ਮੈਂ ਕਿਹੜੇ ਰੱਖ ਦੇਣੇ ਚੁੰਨੀਆਂ, ਤੁਹਾਨੂੰ ਐ ਕਹਿੰਦੇ ਇਹਨਾਂ ਨੂੰ ਫੋਲ ਲਓ ਹਜੇ।
ਚੁੰਨੀਆਂ ਤਾਂ ਮੈਂ ਜਸਮੀਨ ਦੇ ਵਿਆਹ ਨੂੰ ਰੱਖਣੀਆਂ ਸੋਹਣ ਕੇ।
ਇੱਥੇ।
ਬੋਲੇ ਬੋਲੇ।
ਵਧੀਆ ਚੁੰਨੀਆਂ ਇਹ ਮੈਂ ਦੇਖਤਾ ਸਹੀ, ਸੂਟਾਂ ਦਾ ਲੱਗ ਜੂ।
ਹੁਣ ਜਸਮੀਨ ਦੇ ਵਿਆਹ ਨੂੰ ਐ ਸਿੰਪਲ ਚੁੰਨੀਆਂ ਲਾਉਂਗੇ ਤੁਸੀਂ?
ਉਹ ਬਾਤ ਤੈਨੂੰ ਪਤਾ ਤਾਂ ਹੈ ਬੀਬੀ ਦੀ ਸਿਆਣੇ ਦੀ ਕਹਾਣੀ।
ਨਾ ਨਾ, ਹੁਣ ਤਾਂ ਜੇ ਸੂਟ ਚੱਲਣੇ ਆ, ਉਹਦੇ ਚੁੰਨੀਆਂ ਆ ਜਾਣੀਆਂ ਨਾਲ। ਇੰਨੇ ਸਾਂਭ ਸਾਂਭ ਕੇ ਦੱਸ, ਕੱਲ ਦਾ ਪਤਾ ਕਿਸੇ ਨੂੰ ਨਹੀਂ।
ਬਸ ਸਿਆਣੇ ਦਾ ਤੈਨੂੰ
ਇਹ ਤੁਸੀਂ ਰੱਖ ਲਓ ਤਾਂ ਲੈ ਲਿਆ ਕਰੋ ਕਿਤੇ ਜਾਂਦੇ ਗੁਰਦੁਆਰੇ। ਉਹ ਤਾਂ ਹੁਣ ਜੇ ਸੂਟ ਲਓਗੇ, ਨਾਲ ਦੀਆਂ ਚੁੰਨੀਆਂ ਆ ਜਾਣੀਆਂ।
ਆਹ ਨਾਲ ਦੀ ਚੁੰਨੀ ਆਣੀ ਆ, ਦੱਸ ਕੱਕਣਾ ਲੱਗੀ ਹੋਈ ਆ ਕੰਜੂਸ।
ਹਾਂ, ਹੁਣ ਉਹ ਲਊਗੀ ਮੰਮੀ ਦੋ ਚਾਰ ਸੌ ਵਾਲਾ ਸੂਟ।
ਨਾਨੀ ਨਾਨੀ ਕੰਜੂਸ ਮੱਖੀ ਚੂਸ।
ਨਾ ਨਾ, ਹੁਣ ਤਾਂ ਸੂਟਾਂ ਦੇ ਨਾਲ ਬਸ ਆਹੀ ਦੋ ਸੂਟ ਨੇ ਤੁਹਾਡੇ ਜ਼ਿਆਦਾ ਇਹਨਾਂ ਨੂੰ।
ਨਾ ਹੁਣ ਗਿੱਲੇ ਹੋਰ ਕਿਹੜੇ ਕਿਹੜੇ ਮੈਨੂੰ
ਤੇ ਚਲੋ ਬਾਕੀ ਹੁਣ ਸਾਡੀ ਹੋ ਗਈ ਹੈ ਜੀ ਪੈਕਿੰਗ।
ਇੱਥੇ ਬੋਲ ਪੁੱਤ, ਜਿਹੜਾ ਕੁਛ ਤੁਸੀਂ ਮੇਰੇ ਪੁੱਤ ਜਿਹੜੇ ਵੀਡੀਓ ਦੇਖਦੇ ਆ ਤੁਸੀਂ, ਕੋਈ ਧੀਆਂ ਮੇਰੀਆਂ ਤੇ ਛੋਟੇ ਨਿਆਣੇ, ਬੜੇ ਮੁੰਡੇ ਮੇਰੇ, ਜੇ ਕੁਛ ਮੰਗਾਉਣਾ ਹੈ ਤੇ ਮੈਂ ਤੁਹਾਨੂੰ ਪਟਨਾ ਸਾਹਿਬ ਤੇ ਜ਼ਰੂਰ ਲੈ ਕੇ ਆਉਂਗੀ। ਤੇ ਮੈਨੂੰ ਤੁਸੀਂ ਜ਼ਰੂਰ ਦੱਸਿਓ ਵੀ ਸਾਨੂੰ ਵੀ ਵੀ ਆਹ ਕੋਈ ਚਾਹੀਦਾ, ਮੈਂ ਲੈ ਕੇ ਆਉਂਗੀ ਤੁਹਾਨੂੰ। ਤੁਸੀਂ ਸਾਡੇ ਪਿੱਛੇ ਤੇ ਮੱਥਾ ਟੇਕਿਓ ਵੀ ਮਹਾਰਾਜ ਬੁੜੀਆਂ ਸੁੱਖ ਸਾਂਦ ਕੇ ਲਾਜ।
ਨਹੀਂ, ਜੇ ਆਪਾਂ ਸਿੱਧੀ ਰੂਹ ਨਾਲ ਜਾਉਂਗੇ ਬੀਬੀ, ਪ੍ਰਮਾਤਮਾ ਲੱਗਣ ਦਿੰਦਾ।
ਗਲਾਸ ਰੱਖ ਲਿਓ ਵਿੱਚ।
ਝੋਲੇ ਮਾ ਪਾਉਣਾ ਹੈ, ਗਲਾਸ, ਕੌਲੀ, ਚਮਚਾ।
ਹਾਂ ਹਾਂ, ਬੋਤਲ ਹੈਗੀ ਪਾਣੀ ਵਾਲੀ, ਉਹ ਸਟੀਲ ਵਾਲੀ, ਉਹ ਠੰਡਾ ਰੱਖੂਗੀ ਪਾਣੀ।
ਹਾਂ ਹਾਂ, ਸਟੀਲ ਦੀ ਲੈ ਜਾਵਾਂ? ਕਿਹੜੀ ਲੈ ਜਾਵਾਂ?
ਸਟੀਲ ਦੀ ਲੈ ਜਾਓ, ਉਹ 'ਚ ਪਾਣੀ ਠੰਡਾ ਰਹੂਗਾ।
ਇਹ ਮੈਂ ਮਨਿੰਦਰ ਦੀ ਹੁਣ ਪੱਟ ਕੇ ਦੇਖੀ ਬੋਤਲ, ਇਹ ਠੰਡਾ ਪਾਣੀ।
ਹਾਂ, ਮਨਿੰਦਰ ਵੀ ਠੰਡਾ ਰਹਿੰਦਾ। ਉਹ ਲੈ ਜਾਓ ਫਿਰ,
ਫਿਰ ਮਨਿੰਦਰ ਵਾਲੀ ਲੈ ਜਾਵਾਂ?
ਲੈ ਜਾਓ।
ਬੋਤਲ ਹਾਂ ਉਹ ਪਈ ਆ, ਉਹ ਲੈ ਜਾ, ਉਹ ਪਈ ਆ, ਉਹੀ ਆ।
ਹਾਂ, ਉਹੀ ਹੈ।
ਹਾਂ ਉਹ ਲੈ ਜੀ।
ਮਨਿੰਦਰ ਕਿਆ ਦੇ ਜੂਗਾ?
ਮਨਿੰਦਰ ਕੋਲ ਤਾਂ ਹੋਰ ਹੈਗੀ।
ਮਨਿੰਦਰ ਹੋਰ ਹੈਗੀ ਬੋਤਲ, ਕੋਈ ਨਹੀਂ ਉਹ ਕਰ ਦੂੰਗੇ ਅਸੀਂ।
ਹਾਂ, ਇਹ 'ਚ ਜਿਹੇ ਪਾਣੀ ਪਾਉਂਗੇ ਬਾਰਾਂ ਘੰਟੇ ਬਾਅਦ ਉਦਾਂ ਹੀ ਨਿਕਲਦਾ।
ਤੇ ਲਓ ਜੀ, ਹੁਣ ਲੱਗੇ ਆ ਜੀ ਵੀਡੀਓ ਨੂੰ ਬੰਦ ਕਰਨ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਵੀ ਸਾਡੇ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਕਰਿਓ ਅਰਦਾਸ, ਜਿੰਨੇ ਵੀ ਸਾਡੀਆਂ ਯਾਤਰਾ ਮਾਵਾਂ ਭੈਣ ਭਰਾ ਗਏ ਆ, ਪ੍ਰਮਾਤਮਾ ਸਭ ਦੀ ਯਾਤਰਾ ਨੂੰ ਸਫਲ ਕਰੇ।
ਕੱਲ ਤੱਕ ਪੈ